ਉਂਦੇ ਪ੍ਰਸਿੱਧ ਸੂਫੀ ਫਕੀਰ ਨੇ ਕਿਸੇ ਵਕਤ ਕਿਹਾ ਸੀ ਬਜ਼ੁਰਗੀ ਬਾ ਅਕਲ ਹਸ ਨਕਿ ਬਾ ਸਾ ਤਵੰਦਰੀ ਬਾ ਦਿਲ ਹਸ ਨਕਿ ਬਾ ਮਾਲ ਬਜ਼ੁਰਗੀ ਅਕਲ ਤੋਂ ਹੈ ਉਮਰ ਤੋਂ ਨਹੀਂ ਔਰ ਅਮੀਰੀ ਦਿਲ ਤੋਂ ਹੈ ਮਾਲ ਉਸ ਬਾਪ ਤੋਂ ਨਹੀਂ ਇਹਦੇ ਕੋਲ ਧਨ ਕਿਤਨਾ ਹੈ ਇਹਦੇ ਕੋਲ ਸੰਪਦਾ ਕਿਤਨੀ ਹੈ ਇਹ ਅਮੀਰੀ ਦੇ ਮਾਪਦੰਡ ਨਹੀਂ ਨੇ ਇਹ ਅਮੀਰੀ ਦੇ ਨਾਪ ਤੋਲ ਨਹੀਂ ਨੇ ਅਮਰੀ ਦਾ ਨਾਲ ਤੋ ਲੈ ਕੇ ਦਾ ਦਿਲ ਕਿੰਨਾ ਕਬਟਾ ਹੈ ਧਨ ਸੰਪਦਾ ਬਹੁਤ ਵੱਡੀ ਹੋਵੇ ਦਿਲ ਬਹੁਤ ਛੋਟਾ ਹੋਵੇ ਉਸ ਧਨ ਸੰਪਦਾ ਨੂੰ ਨਾ ਖੁਦ ਵਰਤ ਸਕੇਗਾ ਨਾ ਦੂਜੇ ਨੂੰ ਵਰਤਣ ਦੇਗਾ ਨਾ ਖੁਦ ਸੁਖ ਹਾਸਲ ਕਰ ਸਕੇਗਾ ਤੇ ਨਾ ਹੀ ਉਸ ਦੀ ਧਨ ਸੰਪਦਾ ਤੋਂ ਕਿਸੇ ਦੂਸਰੇ ਨੇ ਸੁਖ ਹਾਸਲ ਕਰਨਾ ਉਹ ਤੇ ਸਿਮਲ ਰੁਖ ਦੀ ਤਰ੍ਹਾਂ ਹੋਵੇਗਾ ਨਾ ਪੰਛੀਆਂ ਨੂੰ ਟਿਕਾਣਾ ਫੁੱਲ ਵੀ ਕਿਸੇ ਕੰਮ ਦੇ ਨਹੀਂ ਫੁੱਲ ਵੀ ਕਿਸੇ ਕੰਮ ਦੇ ਨਹੀਂ ਔਰ ছਾਇਆ ਵੀ ਨਹੀਂ। ਤੋ ਸਹਿਬ ਕੰਨ ਨੇ ਇਹ ਰਾਜਾ ਹੋਣਾ ਕੂੜ ਹੈ, ਮਿਥਿਆ ਹੈ। ਪਰ ਪਰਜਾ ਹੋਣਾ ਵੀ ਕੂੜ ਹੈ, ਮਿਥਿਆ ਹੈ। ਕੌਣ ਰਾਜਾ ਹੈ, ਕੌਣ ਪਰਜਾ ਹੈ? ਸਭ ਸੁਪਨੇ ਦੀ ਖੇਡ, ਸਭ ਸੁਪਨੇ ਦੀ ਲੀਲਾ, ਸਭ ਮਿਥਿਆ। ਪਰਜਾ ਅਜ ਹੈ, ਕੱਲ ਨਹੀਂ। ਰਾਜਾ ਅਜ ਹੈ, ਕੱਲ ਨਹੀਂ। ਜੋ ਅਜ ਹੈ ਤੇ ਕੱਲ ਨਹੀਂ, ਉਹ ਤੇ ਕੂੜ ਹੈ। ਜੋ ਸਵੇਰੇ ਹੈ ਤੇ ਸ਼ਾਮ ਨਹੀਂ ਉਹ ਤੇ ਮਿੱਥਿਆ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ ਸਾਰੇ ਦਾ ਸਾਰਾ ਸੰਸਾਰ ਜੋ ਇਨ੍ਹਾਂ ਅੱਖਾਂ ਨਾਲ ਅਸੀਂ ਵੇਖ ਰਹੇ ਹਾਂ। ਸਭ ਕਦਨ ਕੂੜ ਹੈ ਇਤੇ ਛਾਇਆ ਹੈ ਇਤੇ ਮਿੱਥਿਆ ਹੈ। ਧਰਮ ਦੀ ਮੂਲ ਸਾਧਨਾ ਇਹ ਹੀ ਹੈ ਕਿ ਸੰਸਾਰ ਮਿੱਥਿਆ ਦਿਖਾਈ ਦੇਵੇ। ਨਿਰੰਕਾਰ ਸੱਚ ਦਿਖਾਈ ਦੇਵੇ। ਪਦਾਰਥ ਮਿਥਿਆ ਦਿਖਾਈ ਦੇਵੇ ਪਰਮਾਤਮਾ ਸੱਚ ਦਿਖਾਈ ਦੇਵੇ ਜਗਤ ਮਿਥਿਆ ਦਿਖਾਈ ਦੇਵੇ ਕਰਤਾ ਸੱਚ ਦਿਖਾਈ ਦੇਵੇ ਲੇਕਿਨ ਸੰਸਾਰੀ ਇਸ ਤੋਂ ਉਲਟ ਜੀਉਂਦਾ ਹੈ ਜੋ ਪ੍ਰਮਾਤਮਾ ਹੈ ਇਹ ਮਿਥਿਆ ਦਿਖਾਈ ਦਿੰਦਾ ਹੈ ਜੋ ਜਗਤ ਹੈ ਇਹ ਸੱਚ ਦਿਖਾਈ ਦਿੰਦਾ ਹੈ ਪਦਾਰਥ ਸੱਚ ਦਿਖਾਈ ਦਿੰਦਾ ਜੋ ਨਿਰੰਕਾਰ ਹੈ ਉਹਤੇ ਮਿਥਿਆ ਫਜ਼ੂਲ ਹੈ ਕੂੜ ਹੈ ਪਰ ਇਹ ਜੋ ਸੰਸਾਰ ਹੈ ਇਹ ਸੱਚ ਜੀਵਨ ਦੇ ਇਹ ਦੋ ਢੰਗ ਨੇ ਸੰਸਾਰ ਨੂੰ ਸੱਚ ਕਰਕੇ ਮੰਨਣਾ ਤੇ ਜੀਵਣਾ ਜਾਂ ਨਿਰੰਕਾਰ ਨੂੰ ਸੱਚ ਕਰਕੇ ਮੰਨਣਾ ਤੇ ਜੀਵਣਾ ਜੀਵਨ ਦੇ ਇਹ ਦੋ ਹੀ ਢੰਗ ਨੇ ਜਾਂ ਸੰਸਾਰ ਨੂੰ ਮਿੱਥਿਆ ਸਮਝਣਾ ਤੇ ਜੀਵਣਾ ਜਾਂ ਨਿਰੰਕਾਰ ਨੂੰ ਹੀ ਮਿੱਥਿਆ ਸਮਝਣਾ ਤੇ ਜੀਵਣਾ ਵੈਸੇ ਹੀ ਧਰਤੀ ਦੇ ਉਨਾ ਲੋਕਾਂ ਦੀ ਗਿਣਤੀ ਹਮੇਸ਼ਾ ਜ਼ਿਆਦਾ ਰਹੀ ਹੈ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਮਿੱਥਿਆ ਜਾਣਿਆ ਹੈ ਫਜ਼ੂਲ ਜਾਣਿਆ ਹੈ ਜਿਨ੍ਹਾਂ ਨੇ ਨਿਰੰਕਾਰ ਨੂੰ ਮਿੱਥਿਆ ਜਾਣਿਆ ਹੈ ਔਰ ਸੰਸਾਰ ਨੂੰ ਸੱਚ ਜਾਣਿਆ ਹੈ ਪੰਜਾਬੀ ਦਾ ਤਾਂ ਇੱਕ ਆਮ ਮੁਹਾਵਰਾ ਹੈ ਇਹ ਜਗ ਮਿੱਠਾ ਅਗਲਾ ਕਿੰਨ੍ਹਾ ਬਸ ਇਹੀ ਜਗਤ ਸਭ ਕੁਝ ਹੈ ਕਿਉਂਕਿ ਦਿਖਾਈ ਦੇ ਰਿਹਾ ਹੈ ਔਰ ਇਹ ਹੈ ਉਹ ਪ੍ਰਮਾਤਮਾ ਪਤਾ ਨਹੀਂ ਹੈ ਜਾਂ ਨਹੀਂ ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿੱਥੇ ਤੱਕ ਇਹ ਸਾਰਾ ਜਗਤ ਦਿਖਾਈ ਦੇ ਰਿਹਾ ਹੈ ਕੂੜ ਹੈ ਮਿੱਥਿਆ ਹੈ ਕੂੜ ਮੰਡਪ ਕੂੜ ਮਾੜੀ ਕੂੜ ਬੈਸਣ ਹਾਰ ਸੋਹਣੇ ਸੋਹਣੇ ਚੰਦੋਏ ਸ਼ਾਮਿਆਨੇ ਤਾਣਨੇ ਔਰ ਇਹ ਖੂਬਸੂਰਤ ਮਹਿਲ ਮਾੜੀਆਂ ਤੇ ਇਨ੍ਹਾਂ ਮਹਿਲ ਮਾੜੀਆਂ ਦੇ ਚ ਰਹਿਣ ਵਾਲੇ ਬੈਸਣ ਵਾਲੇ ਸਾਹਿਬ ਕਹਿੰਦੇ ਸਭ ਕੂੜ ਹੈ ਸਭ ਮਿੱਥਿਆ ਹੈ ਇਹ ਮਾੜੀਆਂ ਅੱਜ ਹਨ ਕੱਲ ਨਹੀਂ ਇਹ ਸ਼ਾਮਿਆਂ ਨੇ ਤਣੇ ਹੋਏ ਅੱਜ ਹਨ ਕੱਲ ਨਹੀਂ ਔਰ ਇਨ੍ਹਾਂ ਦੇ ਚ ਰਹਿਣ ਵਾਲੇ ਅੱਜ ਹਨ ਤੇ ਕੱਲ ਨਹੀਂ ਇਸ ਵਾਸਤੇ ਕੁਝ ਧਾਰਮਿਕ ਪੁਰਸ਼ਾਂ ਨੇ ਤੇ ਸਮੁੱਚੇ ਸੰਸਾਰ ਨੂੰ ਇੱਕ ਧਰਮਸ਼ਾਲਾ ਹੀ ਕਹਿ ਦਿੱਤਾ ਹੈ ਮੁਸਾਫਰਖਾਨਾ ਕਹਿ ਦਿੱਤਾ ਹੈ ਮੁਸਾਫਰਖਾਨੇ ਦੇ ਵਿੱਚ ਜੈਸੇ ਮੁਸਾਫਿਰ ਆਉਂਦੇ ਨੇ ਜਾਉਂਦੇ ਨੇ ਸਦੀਵੀ ਕੋਈ ਨਹੀਂ ਟਿਕਦਾ ਸਰਾਇ ਹੈ ਇਹ ਜਗਤ ਆਉਣਾ ਜਾਉਣਾ ਇਸ ਤੇ ਬਣਿਆ ਹੋਇਆ ਹੈ ਰੋਜ਼ ਨਵੇਂ ਜੀਵ ਆ ਰਹੇ ਨੇ ਰੋਜ਼ ਪੁਰਾਣੇ ਰੁਕਸਤ ਹੋ ਰਹੇ ਨੇ ਮੁਸਾਫਰਖਾਨਾ ਹੈ ਕੋਈ ਇਸ ਮੁਸਾਫਰਖਾਨੇ ਚ 80 ਸਾਲ ਰਹਿੰਦਾ ਕੋਈ 60 ਸਾਲ ਰਹਿੰਦਾ ਕੋਈ 40 ਸਾਲ ਰਹਿੰਦਾ ਕੋਈ 40 ਦਿਨ ਰਹਿੰਦਾ ਹੈ ਰੁਕਸਤ ਹੁੰਦਾ ਹੈ ਹੋਰ ਨਵੇਂ ਇਹ ਆਵਾਜ਼ ਆਈ ਇਸ ਮੁਸਾਫਰਖਾਨੇ ਚ ਰੋਜ਼ جاری ਹੈ ਮੈਨੂੰ ਦੇਖਤ ਇਹ जग ਜਾਈ ਦੇਖਦਿਆਂ ਇਹਨਾਂ ਅੱਖਾਂ ਦੇ ਨਾਲ ਲੇਕਿਨ ਫਿਰ ਵੀ ਇੱਕ ਗੱਲ ਭੁਲਾਂਦੇ ਆਂ ਔਰ ਯਕੀਨ ਕਰਦੇ ਆਂ ਸੰਸਾਰ ਸੱਚ ਹੈ ਨਿਰੰਕਾਰ ਝੂਠ ਹੈ ਸਹਿਬ ਕਹਿੰਦੇ ਨਹੀਂ ਇਹ ਮਹਿਲ ਮਾੜੀਆਂ ਝੂਠ ਨੇ ਇਹ ਮੰਡਪ ਇਹ ਸ਼ਾਮਿਆ ਨੇ ਇਹ ਚੰਧੋਏ ਤਣੇ ਹੋਏ ਝੂਠ ਨੇ ਇਨ੍ਹਾਂ ਵਿੱਚ ਬੈਠਣ ਵਾਲੇ ਉਹ ਵੀ ਮਿੱਥਿਆ ਨੇ ਉਹ ਵੀ ਝੂਠ ਹੈ ਗੂੜ ਸੋਇਨਾ ਗੂੜ ਰੁੱਪਾ ਗੂੜ ਪੈਨਨ ਹਾਰ ਸੋਇਨਾ ਜਿਹਦੀ ਚਮਕ ਦਮਕ ਆਦ ਕਾਲ ਤੋਂ ਮਨੁੱਖ ਨੂੰ ਆਪਣੀ ਤਰਫ ਖਿੱਚਦੀ ਰਹੀ ਹੈ ਰਸਲ ਕੰਚਨ ਦਾ ਹੀ ਬਹੁਤ ਗਹਿਰੇ ਤਲ ਦੇ ਮਨੁੱਖ ਤੇ ਪ੍ਰਭਾਵ ਰਿਹਾ ਹੈ ਮਨੁੱਖ ਦੀ ਲੰਬੀ ਚੌੜੀ ਭਟਕਣਾ ਕੰਚਨ ਕਰਕੇ ਹੀ ਹੈ ਸੋਇਨੇ ਕਰਕੇ ਹੈ ਸਹਿਬ ਕਹਿੰਦੇ ਨੇ ਇਹ ਸੋਨਾ ਇਹ ਵੀ ਝੂਠ ਹੈ ਇਹ ਵੀ ਮਿੱਥਿਆ ਇਹਦੀ ਚਮਕ ਵੀ ਸਦੀਵੀ ਨਹੀਂ ਰਹਿੰਦੀ ਔਰ ਇਹ ਵੀ ਗਲ ਜਾਏਗਾ ਢਲ ਜਾਏਗਾ ਅੱਜ ਹੈ ਕੱਲ ਨਹੀਂ ਸੋਨੇ ਦੇ ਗਹਿਣੇ ਕੂੜ ਨੇ ਝੂਠ ਨੇ ਔਰ ਚਾਂਦੀ ਇਹ ਵੀ ਝੂਠ ਹੈ ਤੇ ਚਾਂਦੀ ਦੇ ਸੋਨੇ ਦੇ ਜਿਹੜੇ ਗਹਿਣੇ ਪਾਣ ਵਾਲੇ ਨੇ ਸਹਿਬ ਕਹਿੰਦੇ ਨੇ ਉਹ ਵੀ ਕੂੜ ਹੈ ਕੂੜ ਪਹਿਨਣ ਹਾਰ ਪਹਿਨਣ ਹਾਰ ਵੀ ਅੱਜ ਹੈ ਤੇ ਕੱਲ ਨਹੀਂ ਦਰਸਲ ਮਨੁੱਖ ਦੇ ਅੰਦਰ ਆਦ ਕਾਲ ਤੋਂ ਇਹ ਭਾਵ ਬਣਿਆ ਹੈ ਕਿ ਮੈਂ ਸੁੰਦਰ ਦਿਖਾਈ ਦੇਵਾਂ ਤੇ ਲੋਕੀ ਮੈਨੂੰ ਸੁੰਦਰ ਮੰਨ। ਇਸ ਵਾਸਤੇ ਹਾਰ ਸ਼ਿੰਗਾਰ ਦਾ ਇੱਥੋਂ ਜਨਮ ਹੋਇਆ। ਲੇਕਿਨ ਇਹ ਮਨੁੱਖ ਦੇ ਅੰਦਰ ਹੀਣ ਭਾਵ ਹੈ। ਇਸਨੇ ਆਪਣੇ ਆਪ ਨੂੰ ਕਰੂਪ ਕਿਉਂ ਮਹਿਸੂਸ ਕੀਤਾ? ਦਰਅਸਲ ਕਰੂਪਤਾ ਤੇ ਅੰਦਰ ਸੀ। ਸ਼ਿੰਗਾਰ ਇਸਨੇ ਬਾਹਰ ਕੀਤਾ। ਮਲਨਤਾ ਤੇ ਅੰਦਰ ਸੀ। ਸਫਾਈ ਇਸਨੇ ਬਾਹਰ ਭੈੜਾ ਪਣ ਤੇ ਅੰਦਰ ਸੀ ਸੰਵਾਰਿਆ ਸ਼ਿੰਗਾਰਿਆ ਇਸ ਨੇ ਬਾਹਰ ਇਹ ਕਾਲਮ ਦਾ ਕਹਿਣਾ ਹੈ ਹਜ਼ਾਰ ਆ ਰਾਇਸ਼ੇ ਸਦਕੇ ਹੈ ਉਸ ਕੀ ਸਾਦਾ ਵਾਜ਼ੀ ਪਰ ਨਹੀਂ ਮੋਤਾਜ ਜ਼ੇਵਰ ਇਲਮ ਅਕਲ ਨੇ ਜਿਸ ਕੋ ਸਵਾਰਾ ਹੈ ਜਿਹਨੂੰ ਗਿਆਨ ਨੇ ਜਿਹਨੂੰ ਇਲਮ ਨੇ ਸਵਾਰਿਆ ਹੈ ਸ਼ਿੰਗਾਰਿਆ ਹੈ ਉਹਨੂੰ ਕਿਸੇ ਹੋਰ ਸ਼ਿੰਗਾਰ ਦੀ ਲੋੜ ਨਹੀਂ ਉਹਨੋ ਕਿ세 ਹੋਰ ਗਹਿਣਿਆਂ ਦੀ ਲੋੜ ਨਹੀਂ ਪੁਰਸ਼ ਨਾਲੋਂ ਇਹ ਹੀਣ ਭਾਉ ਜ਼ਿਆਦਾ ਨਾਰੀ ਦੇ ਅੰਦਰ ਹੈ ਇਸ ਵਾਸਤੇ ਉਸ ਦਾ ਬਹੁਤ ਸਾਰਾ ਸਮਾਂ ਤੇ ਉਸ ਦਾ ਬਹੁਤ ਸਾਰਾ ਧਨ ਉਹਦੀ ਬਹੁਤ ਸਾਰੀ ਸ਼ਕਤੀ ਹਾਰ ਸ਼ਿੰਗਾਰ ਦੇ ਵਿੱਚ ਹੀ ਭਿਪਦੀ ਦੋ ਜਾਂਦੀ ਹੈ ਕਦੀ ਬਵਰ ਝਾਤ ਮਾਰੀਏ ਮੋਰ ਕਿਤਨਾ ਖੂਬਸੂਰਤ ਹੈ ਹੰਸ ਕਿਤਨਾ ਖੂਬਸੂਰਤ ਹੈ ਮਛਲੀਆਂ ਦੇ ਉੱਤੇ ਕਿੰਨੀ ਸੋਹਣੀ ਚਿੱਤਰਕਾਰੀ ਹੈ ਜੰਗਲੀ ਜਾਨਵਰ ਪਸ਼ੂ ਕਿੰਨੇ ਸੋਹਣੇ ਢੰਗ ਨਾਲ ਅਕਾਲ ਪੁਰਖ ਨੇ ਉਹਨਾਂ ਨੂੰ ਸੰਵਾਰੇ ਹੈ ਸ਼ਿੰਗਾਰੇ ਹੈ ਦਰਸល ਇਸ ਤਰ੍ਹਾਂ ਦਾ ਸੋਪਣ ਅਕਾਲ ਪੁਰਖ ਨੇ ਮਨੁੱਖ ਨੂੰ ਵੀ ਦਿੱਤਾ ਹੈ ਲੇਕਿਨ ਉਹ ਅੰਦਰੂਨੀ ਹੈ ਮਹਾਨ ਹੈ ਉਹਦੀ ਤਰਫ ਇਸਨੇ ਕਦੀ ਝਾਤ ਨਹੀਂ ਮਾਰੀ ਉਸਦੀ ਤਰਫ ਇਸਨੇ ਕਦੀ ਦੇਖਿਆ ਨਹੀਂ ਇਸ ਵਾਸਤੇ ਇਸ ਦਾ ਸਮਾਂ ਇਹਦੀ ਸ਼ਕਤੀ ਬਾਹਰ ਦੇ ਸੋਪਣ ਵਿੱਚ ਨਸ਼ਟ ਹੁੰਦੀ ਰਹੀਏ ਤੋ ਸਹਿਬ ਕਹਿੰਦੇ ਨੇ ਇਹ ਸੋਨਾ ਇਹ ਚਾਂਦੀ ਔਰ ਸੋਨੇ ਤੇ ਚਾਂਦੀ ਦੇ ਬਣੇ ਹੋਏ ਇਹ ਗਹਿਣੇ ਔਰ ਇਹਨਾਂ ਨੂੰ ਪਹਿਨਣ ਵਾਲੇ ਸਹਿਬ ਕਹਿੰਦੇ ਸਬ ਕੁੜ ਹੈ ਸਬ ਮਿਥੇ ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਬਾਰ ਜਿਹੜਾ ਅਬਾਰ ਰੂਪ ਹੈ અત્યੰਤ ਸੁੰਦਰਤਾ ਹੈ ਕਾਇਆ ਦੀ ਔਰ ਖਾਸ ਕਰਕੇ ਕਪੜਿਆਂ ਦੇ ਨਾਲ ਹੋਰ ਸੁਆਵਣੀ ਹੈ। ਹੋਰ ਸੁੰਦਰ ਹੈ। ਸਹਿਬ ਕਹਿੰਨੇ ਕਾਇਆ ਵੀ ਖੂੜ, ਇਹ ਕਪੜੇ ਵੀ ਖੂੜ, ਔਰ ਇਹ ਜਿਹੜੀ ਅਬਾਰ ਸੁੰਦਰਤਾ ਹੈ, ਇਹ ਵੀ ਮਿੱਥਿਆ ਹੈ। ਦੇਖਦਿਆਂ ਦੇਖਦਿਆਂ ਹੀ ਮਨੁੱਖ ਦਾ ਜੋ ਬੰਦ ਢਲ ਜਾਂਦਾ ਹੈ। ਦੇਖਦਿਆਂ ਦੇਖਦਿਆਂ ਹੀ ਮਨੁੱਖ ਆਪਣੇ ਅੱਖਾਂ ਨਾਲ ਹੀ ਵੇਖ ਲੈਂਦਾ ਹੈ। ਸੁੰਦਰਤਾ ਮੇਰੀ ਨਸ਼ਟ ਹੋ ਗਈ। ਉਹ ਤਿੱਖੇ ਨੈਣ ਨਹੀਂ ਰਹਿ ਗਏ। ਉਹ ਸੁਰਾਹੀ ਜੈਸੀ ਗਰਦਨ ਨਹੀਂ ਰਹੀ ਉਹ ਮ੍ਰਿਗਨੈਨ ਨਹੀਂ ਰਹੇ ਸਹਜ ਸਹਜੇ ਇੰਦਰੀਆਂ ਦੀ ਚਮਕ ਦਮਕ ਰੁਖਸਤ ਹੋ ਰਹੀ ਹੈ ਲੇਕਿਨ ਰੁਖਸਤ ਹੋ ਰਹੀ ਹੈ ਮਨੁੱਖ ਫਿਰ ਵੀ ਨਹੀਂ ਮੰਨਦਾ ਪੂਰਨ ਤੌਰ ਤੇ ਯਕੀਨ ਫਿਰ ਵੀ ਨਹੀਂ ਆਉਂਦਾ ਕਿ ਸਾਰੇ ਦਾ ਸਾਰਾ ਜੀਵਨ ਹੀ ਰੁਖਸਤ ਹੋ ਜਾਏਗਾ ਇਹ ਤੇ ਢਲਦੀ ਹੋਈ ਛਾਇਆ ਹੈ ਔਰ ਢਲ ਜਾਏਗੀ ਮਨੁੱਖ ਇਸ ਨੂੰ ਸਦੀਵੀ ਮੰਨ ਲੈਂਦਾ ਹੈ ਅਮਰ ਮੰਨ ਲੈਂਦਾ ਹੈ ਕਹਿੰਦੇ ਨੇ ਭਗਤ ਕਬੀਰ ਜੀ ਦੇ ਡੇਰੇ ਇੱਕ ਐਸੀ ਪਨਹਾਰੀ ਸੀ ਜੋ ਸਾਰਾ ਦਿਨ ਆਏ ਹੋਏ ਯਾਤਰੂਆਂ ਨੂੰ ਭਗਤ ਜਨਾਂ ਨੂੰ ਪਾਣੀ ਪਿਲਾਉਂਦੀ ਸੀ ਤਨ ਦਿੱਤੇ ਖੱਦੜ ਦਾ ਲਿਬਾਸ ਲੇਕਿਨ ਉਹ ਵੀ ਲੀਲਾ ਰੀਲਾ ਚੀਤੜੇ ਬਿਲਕੁਲ ਭਗਤ ਕਬੀਰ ਜੀ ਦੇ ਚੇਲੇ ਇੱਕ ਦਿਨ ਗੰਗਾ ਤਟ ਤੋਂ ਹੋ ਕੇ ਆਏ ਤੇ ਉਸ ਦਿਨ ਸਿਕੰਦਰ ਲੋਧੀ ਦੀ ਬੇਗਮ Hindu ਯਾਤਰੀਆਂ ਨੂੰ ਵੇਖਣ ਲਈ ਗੰਗਾ ਦੇ ਤਟ ਤੇ ਆਈ ਸੀ ਸਜੇ ਹੋਇਆ ਰਤ ਔਰ ਹਾਰ ਸ਼ਿੰਗਾਰ ਨਾਲ ਸਵਾਰੀ ਹੋਈ ਇਹ ਬੇਗਮ ਬੜਾ ਕੀਮਤੀ ਉਸ ਦਾ ਲਿਬਾਸ ਚੇਲੇ ਵੇਖਦੇ ਨੇ ਤੇ ਦੰਗ ਰਹਿ ਗਏ ਇਤਨਾ ਕੀਮਤੀ ਲਿਬਾਸ ਲਿਬਾਸ ਦੇ ਚ ਹੀ ਹੀਰੇ ਜੜਤ ਨੇ ਮੋਤੀ ਝੜਤ ਨੇ ਨੀਲਮ ਪੰਨੇ ਝੜਤ ਨੇ ਮਹਮਲੇ ਲਿਬਾਸ ਕਬੀਰ ਦੇ ਝੇਲੇ ਕਬੀਰ ਕੋਲ ਆ ਕੇ ਗਿਲਾ ਕਰਦੇ ਨੇ ਕਿ ਈਸ਼ਵਰ ਬੇਨਸਾਫੀਆਂ ਕਰਦਾ ਹੈ ਜੋ ਸਾਰਾ ਦਿਨ ਪਾਣੀ ਬਿਲਾਉਂਦੀ ਹੈ ਲੋਕਾਂ ਦੀ ਬਿਆਸ ਮਿਟਾਉਂਦੀ ਹੈ ਆਏ ਹੋਈ ਯਾਤਰੂਆਂ ਦਾ ਹਰ ਤਰੀਕੇ ਨਾਲ ਖਿਆਲ ਰੱਖਦੀ ਹੈ ਔਰ ਜੋ ਸਾਰਾ ਦਿਨ ਭਜਨ ਕਰਦੀ ਹੈ ਭਾਵਨਾ ਨਾਲ ਉਹਦੇ ਕੱਪੜੇ ਲੀਰਾ ਲੀਰਾ ਔਰ ਖੱਦੜ ਦੇ ਜੋ ਪਤਾ ਨਹੀਂ ਖੁਦਾ ਦਾ ਨਾਂ ਲੈਂਦੀ ਵੀ ਹੈ ਕਿ ਨਹੀਂ ਉਹਦੇ ਕੱਪੜੇ ਇਤਨੇ ਕੀਮਤੀ ਉਸ ਦਾ ਲਿਬਾਸ ਅਤਿਅੰਤ ਸੁੰਦਰ ਉਸ ਵਕਤ ਕਬੀਰ ਕਹਿੰਦੇ ਨੇ ਨਹੀਂ ਇਹ ਜੋ ਪਾਣੀ ਪਿਲਾਉਂਦੀ ਹੈ ਇਹ ਜੋ ਸਾਰਾ ਦਿਨ ਸਤਨਾਮ ਦੀ ਧੁਨ ਵਿੱਚ ਲੀਨ ਰਹਿੰਦੀ ਹੈ ਇਹ ਦੇ ਕਪੜੇ ਕੀ ਹਿੰਦੀ ਨੇ ਮਹਾਨ ਨੇ ਚੇਲੇ ਕਹਿੰਦੇ ਨੇ ਜਿਹੜੇ ਕਪੜੇ ਅਸੀਂ ਦੇਖੇ ਨੇ ਜੇ ਕਿਦਰੇ ਤੁਸੀਂ ਦੇਖਦੇ ਤਾਂ ਕਹਿ ਉੱਠਦੇ ਵਾਕਈ ਇਹ ਕਪੜੇ ਮਹਾਨ ਨੇ ਇਹ ਰੂਪ ਮਹਾਨ ਹੈ ਉੱਥੇ ਭਗਤ ਕਬੀਰ ਦੋ ਸ਼ਲੋਕ ਉਚਾਰਨ ਕਰਦੇ ਨੇ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਜ ਨੇ ਕਬੀਰ ਹੈਂਗੇ ਬਾਹਨ सघन घन छत्रपति की नार तासो पटंतर ना पूजे हर जन की पनिहार मैं मनदा उस बेगम दे घर दे हाथी ने घोड़े ने कंचन है सोना चांदी है बहुत सुंदर महल ने और उदे कपड़े मखमली ने लेकिन मैं फिर भी कहना तासो पटंतर ना पूजे ਅਰਜਨ ਕੀ ਪਨਹਾਰ ਇਹ ਹਰੀ ਦੇ ਜਨਾਂ ਦੀ ਜਿਹੜੀ ਪਨਹਾਰੀ ਹੈ ਜੋ ਸਾਰਾ ਦਿਨ ਪਾਣੀ ਪਿਲਾਉਂਦੀ ਹੈ ਹਰੀ ਦੇ ਜਨਾਂ ਨੂੰ ਭਗਤਾਂ ਨੂੰ ਇਹਦੇ ਕੱਪੜਿਆਂ ਦੇ ਸਾਹਮਣੇ ਉਸ ਬੇਗਮ ਦੇ ਕੱਪੜੇ ਤੁੱਛ ਨੇ ਕੁਝ ਵੀ ਨਹੀਂ ਇਨ੍ਹਾਂ ਕੱਪੜਿਆਂ ਨਾਲ ਉਹਨਾਂ ਦਾ ਕੀ ਮੁਕਾਬਲਾ ਇਹ ਕਪੜੇ ਮਹਾਨ ਨੇ ਤਾਂ ਚੇਲੇ ਸਾਰੇ ਬੋਲ ਪਏ ਭਗਤ ਜੀ ਉਹ مخਮਲੀ لباس ਹੈ। ਉਹਦੇ 'ਚ ਹੀਰੇ ਤੇ ਮੋਤੀ ਜੜਤ ਨੇ। ਉਸ ਵੇਲੇ ਕਬੀਰ ਸਮਝਾਉਂਦੇ ਨੇ, "ਬਈ ਗੱਲ ਸੁਣ। ਕਬੀਰ, ਨਿਰਪਨਾਲੀ ਕਿਉਂ ਨਿੰਦੀਏ? ਕਿਉਂ ਹਰ ਚੇਰੀ ਕੋਮਾਂ? ਮੈਂ ਰਾਜੇ ਦੀ ਇਸਤਰੀ ਦੀ ਨਿੰਦਾ ਕਿਉਂ ਕੀਤੀ? ਹਰੀਰੀ ਉਜੜੀ ਚੇਰੀ ਹੈ, ਉਹ ਜੁੜੀ ਪਨਹਾਰੀ ਹੈ।" ਮੈਂ ਉਹ ਸੁਣੋ ਇਤਨਾ ਵੱਡਾ ਮਾਣ ਕਿਉਂ ਦਿੱਤਾ ਹੈ ਕਿ ਬੇਗਮ ਇਸ ਪਨਹਾਰੀ ਦੇ ਚਰਨਾਂ ਦੀ ਧੂੜ ਵੀ ਨਹੀਂ ਉਹਦੇ ਕੱਪੜੇ ਇਹਦੇ ਕੱਪੜਿਆਂ ਦੇ ਸਾਹਮਣੇ ਤੁੱਛ ਨੇ ਉਹਦਾ ਰੂਪ ਇਹਦੇ ਸਾਹਮਣੇ ਕੁਝ ਵੀ ਨਹੀਂ ਕਬੀਰ ਨਿਰਪਨਾਰੀ ਕਿਉਂ ਨਿੰਦੀਏ ਕਿਉਂ ਹਰ ਚੇਰੀ ਕੋ ਮਾਨ ਉਹ ਮਾਂਗ ਸਵਾਰੇ ਵਿਖੇ ਕੋ ਏ ਸਿਮਰੇ ਹਰੀ ਨਾ ਇਹ ਦੇ ਭੱਟੇ ਪੁਰਾਣੇ ਕੱਪੜਿਆਂ ਦੇ ਚ ਹਰੀ ਵਸਦਾ ਹੈ ਹਰੀ ਦਾ ਚਿੰਤਨ ਹੈ ਹਰੀ ਦਾ ਸਿਮਰਨ ਹੈ ਉਹਦੇ مخਮਲੀ ਲਿਬਾਸ ਦੇ ਚ ਸੰਸਾਰਿਕ ਵਾਸ਼ਨਾ ਮਾਣੇ ਦ੍ਰਿਸ਼ਨਾ ਕਾਮਨਾ ਜਿਹੜਾ ਲਿਬਾਸ ਕਾਮਨਾ ਨੂੰ ਵਧਾਵੇ ਮੈਂ ਉਸ ਦੀ ਮਹਿਮਾ ਨਹੀਂ ਗਾਇਨ ਕਰ ਸਕਦਾ ਮੈਂ ਤੇ ਉਸ ਲਿਬਾਸ ਦੀ ਮਹਿਮਾ ਕਰਾਂਗਾ ਜਿਹਦੇ ਚੋ ਰਾਮ ਦੀ ਧੁਨ ਨਿਕਲੇ ਜਿਦਿ ਪ੍ਰਭੂ ਦੀ ਤੁਨੁ ਨਕਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵੀ ਪ੍ਰਮਾਨ ਹੈ ਬਾਬਾ ਹੋਰ ਪਹਿਨਣ ਖੁਸ਼ੀ ਖੁਆਰ ਜਿਤ ਪੈ ਦੇ ਤਨ ਪੀੜੀਏ ਮਨ ਮੈਂ ਚਲੇ ਵਿਕਾਰ ਉਹ ਪਹਿਣਾ ਤੇ ਖੱਜਲ ਖੁਆਰੀ ਏ ਜਿਹਦੇ ਨਾਲ ਵਾਸ਼ਨਾ ਵਧੇ ਕੁਝ ਐਸਾ ਖਾਣਾ ਵੀ ਹੈ ਜਿਹਦੇ ਨਾਲ ਵਾਸ਼ਨਾ ਵਧਦੀ ਏ ਕੁਝ ਐਸਾ ਪਹਿਨਣਾ ਵੀ ਹੈ ਜਿਹਦੇ ਨਾਲ ਸੰਸਾਰਿਕ ਵਾਸ਼ਨਾ ਵਧਦੀ ਏ ਇਸ ਵਾਸਤੇ ਗੁਰਮਤ ਕਹਿੰਦੀ ਹੈ ਐਸਾ ਖਾਓ ਜਿਹਦੇ ਨਾਲ ਵਾਸ਼ਨਾ ਸੀਮਾ ਵਿੱਚ ਰਹੇ ਐਸਾ ਪਹਿਨੋ ਜਿਹਦੇ ਨਾਲ ਕਾਮਨਾ ਸੀਮਤ ਰਹੇ ਤੂੰ ਭਗਤ ਕਬੀਰ ਕਹਿੰਦੇ ਨੇ ਨਿਰਪਨਾਰੀ ਕਿਉ ਨਿੰਦੀ ਏ ਮੈਂ ਇਤਨੀ ਵੱਡੀ ਨਾਰੀ ਬੇਗਮ ਦੀ ਨਿੰਦਾ ਕਿਉ ਕਰ ਛਡੀ ਉਹਨੂੰ ਕਿਉ ਛੁਟਿਆ ਆ ਕਬੀਰ ਨਿਰਪਨਾਰੀ ਕਿਉ ਨਿੰਦੀ ਏ ਕਿਉ ਹਰ ਚੇਰੀ ਕੋਮਲ ਉਹ ਮਾਂਗ ਸਵਾਰੇ ਵਿਖੇ ਕੋ ਇਹ ਸਿਮਰੇ ਹਰੀ ਨਾਮ ਤੋਂ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ ਫਰਮਾਨ ਪੈ ਕਰਦੇ ਨੇ ਕਿ ਕੱਪੜ ਇਹ ਸੁੰਦਰ ਕਾਇਆ ਇਹ ਅਪਾਰ ਰੂਪ ਸਭ ਮਿਥੇ ਸਭ ਝੂਠ ਹੈ ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾ ਰਿਸ਼ਤੇ ਤੇ ਹੋਰ ਬਹੁਤ ਸਾਰੇ ਨੇ मूल रिश्ता है मिया बीवी का इस तिया तो पुत्र इस तो ही अगां लंबा चौड़ा परिवार और यही अगां चल के दादी दादा वर्ष के ये मूल रिश्ता है संसार का जिद न संसार फैलता है तो महाराज कहें मिया ए बीवी ए पति ए पत्नी यह रिश्ते भी झूठे ਅਗਦ ਕਬੀਰ ਦਾ ਇੱਕ ਬੜਾ ਸੁੰਦਰ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਕਹਿੰਦੇ ਨੇ ਖੱਡੀ ਦੇ ਵਿੱਚ ਬੈਠ ਕੇ ਕਪੜਾ ਬੁਣ ਰਹੇ ਸਨ ਤੇ ਲੋਹੀ ਕਿਦਰੇ ਭੋਜਨ ਲਿਆਈ ਤੇ ਖੱਡੀ ਤੇ ਬੈਠੇ ਬੈਠੇ ਭੋਜਨ ਛਕਣ ਲੱਗ ਪਏ ਕਿਸੇ ਤਾਰਕਕ ਨੇ ਤਰਕ ਕਰ ਦਿੱਤੀ ਵੀ ਜਿਸ ਬੰਦੇ ਨੂੰ ਸੂਚੀ ਥਾਂ ਤੇ ਬੈਠ ਕੇ ਭੋਜਨ ਛਕਣ ਦੀ ਜਾਂਚ ਨਹੀਂ ਉਹ ਰੱਬ ਨਾਲ ਕੀ ਜੁੜੇਗਾ ਤੇ ਰੱਬ ਦੀ ਕੀ ਗੱਲ ਕਰੇਗਾ ਕਬੀਰ ਉੱਥੇ ਕਹਿੰਦੇ ਨੇ ਕਹੋ ਪੰਡਤ ਸੂਚਾ ਕਹਨ ਥਾ ਜਹਾਂ ਬੈਸ ਹਾਂ ਭੋਜਨ ਖਾਂ ਤੂੰ ਮੈਨੂੰ ਦੱਸ ਸੂਚੀ ਜਗ੍ਹਾ ਕਿਹੜੀ ਐ ਜਿੱਥੇ ਬੈਠ ਕੇ ਮੈਂ ਭੋਜਨ ਛਕਾਂ ਜਿੱਥੇ ਬੈਠ ਕੇ ਮੈਂ ਪ੍ਰਸ਼ਾਦ ਛਕਾਂ ਮਾਤਾ ਝੂਠੀ ਪਿਤਾ ਵੀ ਝੂਠਾ ਝੂਠੇ ਹੀ ਫਲ ਲਾਗੇ आवे झूठे जाए भी झूठे झूठे मरे अभागे कहो पंडित सूचा कवन था जहां बैस हो भोजन खाओ जिहबा झूठी बोलत झूठा करण नेत सब झूठे इंद्रिय की झूठ उतरस नाई ब्रह्म अगन के लूटे जबान झूठी है मिथ्या बोल रही है अखा झूठिया ने मिथिया वेख रही कण झूठे ने मिथिया सुन रहे ने पैर झूठे ने मिथिया मार्ग से चल रहे ने हथ झूठे ने मिथिया कर्म कर रहे ने सब कुछ तो है सब कुछ झूठ है झूठी बोलत झूठा करण नेत्र सब झूठे इंद्री की झूठ उतरस नाई ब्रह्म अगन के लूटे और अगां चल के भगत कबीर कहें ਕਿ ਜਿਸ ਤੁਸੀਂ ਆਖੋ ਗੋਬਰ ਲੇਪਾ ਕਰੀਏ ਝਾੜੂ ਬੁਹਾਰੀ ਦੇਈਏ ਤੇ ਜਗਾ ਪਵਿੱਤਰ ਹੋ ਜਾਂਦੀ ਉੱਪਰ ਗੰਗਾ ਜਲੀ ਛਿੜਕੀ ਹੈ ਤਾਂ ਆਪ ਕਹਿੰਦੇ ਨੇ ਗੋਬਰ ਝੂਠਾ ਚੌਕਾ ਝੂਠਾ ਝੂਠੀ ਦੀਨੀ ਕਾਰਾ ਕਹੋ ਕਬੀਰ ਤੇ ਹੀ ਨਰ ਸੂਚੇ ਸਾਚੀ ਪਰੀ ਵਿਚਾਰਾ ਉਹੀ ਸੁੱਚੇ ਨੇ ਉਹੀ ਪਵਿੱਤਰ ਨੇ ਜਿਨ੍ਹਾਂ ਦੇ ਕੋਲ ਸੱਚ ਦੀ ਵਿਚਾਰ ਹੈ ਜੋ ਸੱਚ ਨੂੰ ਸੋਚਦੇ ਨੇ ਸੱਚ ਨੂੰ ਬੋਲਦੇ ਨੇ ਸੱਚ ਨੂੰ ਸੁਣਦੇ ਨੇ ਸੱਚ ਨੂੰ ਵੇਖਦੇ ਨੇ ਸੱਚ ਨਾਲ ਜੁੜਦੇ ਨੇ ਬਸ ਉਹੀ ਸੁੱਚੇ ਨੇ ਉਹੀ ਪਾਵਨ ਨੇ ਉਹੀ ਮਹਾਨ ਨੇ ਤਾਂ ਸੈਭੇ ਤੇ ਕਹਿੰਦੇ ਨੇ ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ ਏ ਬੀਬੀ ਦਾ ਬੀਬੀ ਹੋਣਾ ਤੇ ਮੀਆਂ ਦਾ ਮੀਆਂ ਹੋਣਾ ਪੁਰਸ਼ ਦਾ ਪੁਰਸ਼ ਹੋਣਾ ਨਾਰੀ ਦਾ ਨਾਰੀ ਹੋਣਾ ਔਰ ਇਹ ਰਿਸ਼ਤੇ પતિ ਪਤਨੀ ਦੇ ਸਾਬ ਕਹਿੰਦੇ ਨੇ ਝੂਠੇ ਨੇ ਐਵੇਂ ਖੱਪ ਕੇ ਖਾਰ ਹੁੰਦੇ ਨੇ ਆਖਰ ਖواری ਹੁੰਦੀ ਨੇ ਔਰ ਇਨਾਂ ਰਿਸ਼ਤਿਆਂ ਦੇ ਵਿੱਚ ਅੱਜ ਤੱਕ ਬੰਦੇ ਨੂੰ ਸਿਵਾਏ ਖواری ਦੇ ਹੋਰ ਲੱਭਾਈ ਗਈ ਹੈ ਤੋ ਸਾਬ ਕਹਿੰਦੇ ਨੇ ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ ਕੂੜ ਕੂੜੇ ਨੇਹੋ ਲੱਗਾ ਵਿਸਰਿਆ ਕਰਤਾਰ ਝੂਠੇ ਦਾ ਝੂਠੇ ਨਾਲੇ ਪਿਆਰ ਬਜਿਆ ਇਸ ਝੂਠੇ ਨੂੰ ਝੂਠ ਹੀ ਚੰਗਾ ਲੱਗਿਆ ਇਸ ਕੂੜੇ ਨੂੰ ਕੂੜ ਹੀ ਚੰਗਾ ਲੱਗਿਆ ਤੇ ਧੁੱਲ ਗਿਆ ਉਹ ਕਰਤਾਰ ਜੋ ਸੱਚ ਹੈ ਜੋ ਸਦੀਵੀ ਹੈ ਜੋ ਹਮੇਸ਼ਾ ਹੈ ਕਹਿੰਦੇ ਨੇ ਸਜਾਤੀ ਮੇਲ ਹੁੰਦਾ ਹੈ ਕੂੜ ਦਾ ਕੂੜ ਨਾਲ ਹੀ ਜਾ ਮੇਲ ਹੁੰਦਾ ਹੈ ਸੱਚ ਦਾ ਸੱਚ ਨਾਲ ਹੀ ਜਾਲਮ ਮੇਲ ਹੁੰਦਾ ਹੈ ਤੋਂ ਮਹਾਰਾਜ ਕਹਿੰਦੇ ਨੇ ਕੂੜ ਕੂਲੇ ਨੇਹੁ ਲੱਗਾ ਇਸ ਕੂੜੇ ਦਾ ਕੂੜੇ ਨਾਲ ਹੀ ਨਿਉ ਜਾ ਕੇ ਲੱਗਿਆ ਇਹ ਕੂੜਾ ਕੂੜੇ ਨਾਲ ਹੀ ਜਾ ਕੇ ਜੁੜਿਆ ਤੇ ਵਿਸਰਿਆ ਕਰਤਾਰ ਭੁੱਲ ਗਿਆ ਸੱਚ ਭੁੱਲ ਗਿਆ ਕਰਤਾਰ ਨੂੰ ਕਿਸ ਨਾਲ ਕੀਚੇ ਦੋਸਤੀ ਸਭ ਜਗ ਚੱਲਣ ਹਾਰ ਸਾਰਾ ਜਗਤ ਚਲਾਏ ਮਾਨ ਹੈ ਕਿਸ ਨਾਲ ਦੋਸਤੀ ਕਰੇਗਾ ਕਿਸ ਨਾਲ ਰਿਸ਼ਤਾ ਜੋ ਹੈ ਜੋੜੇਗਾ ਸਭ ਕੁਝ ਤੇ ਜਾ ਰਿਹਾ ਹੈ ਤੇ ਜੇ ਸਭ ਕੁਝ ਜਾ ਰਿਹਾ ਹੈ ਤੇਰੀ ਦੋਸਤੀ ਵੀ ਜਾਏਗੀ ਤੇਰੀ ਨਿਸ਼ਟ ਮਿੱਤਰਤਾ ਵੀ ਜਾਏਗੀ ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੇ ਪੂਰ ਪਰ ਕੂੜ ਤੇ ਜੀਵਾਂ ਨੂੰ ਸ਼ਹਿਦ ਦੀ ਤਰ੍ਹਾਂ ਲੱਗਦਾ ਹੈ ਇਤੇ ਮਹਾਨ ਮਿੱਠਾ ਕਰਕੇ ਲੱਗਦਾ ਹੈ ਇਸ ਵਾਸਤੇ ਸਕੂੜ ਦੀ ਮਿਠਾਸ ਦੇ ਚ ਪੂਰਾ ਦੇ ਪੂਰ ਡੁੱਬ ਗਏ ਪੂਰਾ ਦੇ ਪੂਰ ਗਰਕ ਹੋ ਗਏ ਇੱਕ ਦੋ ਨਹੀਂ ਪੂਰਾ ਦੇ ਪੂਰ ਗਰਕ ਹੋ ਗਏ ਕਟੰਬ ਦੇ ਕਟੰਬ ਗਰਕ ਹੋ ਗਏ ਸੰਸਾਰ ਦੇ ਸਾਰੇ ਜੀ ਇਸ ਕੂੜ ਦੀ ਸ਼ਹਿਰ ਵਿੱਚ ਫਸ ਕੇ ਰਹਿ ਗਏ ਡੁੱਬ ਕੇ ਰਹਿ ਗਏ ਨਾਨਕ ਵਖਾਣੇ ਬੇਨਤੀ ਤੁਦ ਬਾਜ ਕੂੜੋਂ ਕੂੜ ਸਤਿਗੁਰਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ اے ਪ੍ਰਭੂ ਮੇਰੀ ਇਹ ਬੇਨਤੀ ਹੈ ਮੇਰੀ ਇਹ ਜੋਦੜੀ ਹੈ ਕਿ ਤੇਥੋਂ ਬਿਨਾ ਸਭ ਝੂਠ ਹੈ ਤੇਥੋਂ ਬਿਨਾ ਸਭ ਕੂੜ ਹੈ ਤੂੰ ਹੀ ਸੱਚ ਹੈ ਔਰ ਜੋ ਤੇਰੇ ਮਾਰਗ ਤੇ ਚੱਲੇ ਉਹ ਹੀ ਸਚਿਆਰ ਹੋਏ ਜੋ ਤੇਰੇ ਨਾਲ ਜੁੜੇ ਉਹੀ ਸਨ ਸਚਿਆਰ ਹੋਏ ਜੋ ਸੰਸਾਰ ਨਾਲ ਜੁੜੇ ਉਹਤੇ ਕੁੜਿਆਰ ਹੋ ਗਏ ਜਿੰਨਾ ਕੋਈ ਸੰਸਾਰੀ ਉਤਨਾ ਕੁੜਿਆਰ ਹੈ ਔਰ ਜਿੰਨਾ ਕੋਈ ਕਰਤਾਰੀ ਹੈ ਉਤਨੇ ਹੀ ਸਚਿਆਰ ਹੈ ਈਸ਼ਵਰ ਨਾਲ ਜੁੜਨਾ ਦਰਸਲ ਸੱਚ ਹੋਣਾ ਹੈ ਸੰਸਾਰ ਨਾਲ ਜੁੜਨਾ ਕੂੜ ਹੋਣਾ ਤੇ ਕੂੜ ਦਾ ਵੀ ਆਪਣਾ ਪ੍ਰਭਾਵ ਹੈ ਕਿਉਂਕਿ ਇਹ ਕੂੜ ਉਸ ਸੱਚ ਦੀ ਛਾਇਆ ਹੈ ਤੋ ਸੱਚ ਮਹਾਨ ਹੈ ਉਹਦੀ ਛਾਇਆ ਵੀ ਆਪਣਾ ਪ੍ਰਭਾਵ ਪਾਦੀ ਉਹੀ ਛਾਇਆ ਦੇਵੀ ਆਪਣੀ ਸ਼ਕਤੀ ਹੈ ਮਹਾ ਮਾਈ ਤਾਂ ਕੀ ਹੈ ਛਾਇਆ ਇਸ ਛਾਇਆ ਤੋਂ ਉੱਚੇ ਉੱਠ ਕੇ ਜੋ ਉਸ ਪ੍ਰਭੂ ਨਾਲ ਜੁੜਦਾ ਹੈ ਉਹੀ ਮਹਾਨ ਹੈ ਮਹੱਲਾ ਪਹਿਲਾ ਸੱਚ ਤਾਂ ਪਰ ਜਾਣੀਏ ਜਰ ਦੇ ਸੱਚਾ ਹੋਏ ਕੋੜ ਕੀ ਮਨ ਉਤਰੇ ਤਨ ਕਰੇ ਅਛਾ ਧੋਏ ਸੱਚ ਤਾਂ ਪਰ ਜਾਣੀਏ ਜਾਂ ਸੱਚ ਧਰੇ ਪਿਆਰ ਨਾਉ ਸੁਨ ਮੰਨ ਰਐਸੀ ਤਾਂ ਪਾਏ ਮੁਖ ਦੁਆਰੇ ਸੱਚ ਤਾਂ ਪਰ ਜਾਣੀਏ ਜਾਂ ਜੁਗਤ ਜਾਣੇ ਜੀਉ ਧਰਤ ਕਾਇਆ ਸਾਦਕੇ ਵਿਛਦੇ ਕਰਤਾ ਦੀਓ ਸੱਚ ਤਾਂ ਪਰ ਜਾਣੀਏ ਜਾ ਸਿੱਖ ਸੱਚੀ ਦੇ ਦਇਆ ਜਾਣੀ ਜੀ ਕੀ ਕਿਛ ਪੁੰਨ ਦਾਨ ਕਰੇ ਸੱਚ ਤਾਂ ਪਰ ਜਾਣੀਏ ਜਾਇ ਤਮ ਤੀਰਥ ਕਰੇ ਨਿਵਾਸ ਸਤਿਗੁਰੂ ਨੂੰ ਪੁੱਛ ਕੇ ਬੈਰੇ ਕਰੇ ਨਿਵਾਸ ਸੱਚ ਸਭ ਨਾ ਹੋਏ ਦਾਰੂ ਪਾਪ ਕੱਢੇ ਧੋਏ ਨਾਨਕ ਵਖਾਣੇ ਬੇਨਤੀ ਜਿਨ ਸੱਚ ਪੱਲੇ ਹੋਏ ਪੌੜੀ ਦਾਨ ਮਹੰਡਾ ਤਲੀ ਖਾਤ ਜੇ ਮਿਲੇ ਤਮਸਤ ਕਲਾਈਏ ਕੂੜਾ ਲਾਲਚ ਛੱਡੀਏ ਉਏ ਇੱਕ ਮਨ ਅਲਖ ਦੇ ਆਈਏ ਫਲਤੇ ਹੋ ਪਾਈਏ ਜਿਵੇਂ ਹੀ ਕਾਰ ਕਮਾਈਏ ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤੇ ਨਾ ਦੇ ਪਾਈਏ ਮਤ ਥੋੜੀ ਸੇਵ ਗਵਾਏ ਦਸਵੀਂ ਪੌੜੀ ਦੇ ਨਾਲ ਉਚਾਰਨ ਕੀਤਾ ਦੂਜਾ ਸ਼ਲੋਕ ਤੇ ਪੌੜੀ ਸਾਇਬ ਫਰਮਾਨ ਕਰਦੇ ਨੇ ਕਿ ਆਖਿਰ ਕੁੜਿਆਰ ਤੋਂ ਮਨੁੱਖ ਸਚਿਆਰ ਕਿਸ ਤਰ੍ਹਾਂ ਹੋਵੇ ਐਸਾ ਪ੍ਰਸ਼ਨ ਜਪਜੀ ਸਾਹਿਬ ਦੇ ਵਿੱਚ ਵੀ ਹੈ ਕਿ ਉਹ ਸਚਿਆਰਾ ਹੋਈਏ ਕਿਉਂ ਕੂੜਾ ਟੁੱਟ ਪਾਣ ਕਿਵੇਂ ਸਚਿਆਰ ਬਣੀਏ ਤੇ ਝੂਠ ਦੀ ਗੰਦ ਕਿਵੇਂ ਟੁੱਟੇ ਸੈ ਫਰਮਾਨ ਕਰਦੇ ਨੇ ਕਿ ਝੂਠ ਦੀ ਗੰਦ